ਤੁਸੀਂ ਕਿਹਾ ਸੀ ਮੈਂ ਪੰਜ ਲੱਖ ਏਕੜ ਸਾਰਿਆਂ ਨੂੰ ਬੀਜ ਦਊਂਗਾ, ਹਲੇ ਤੱਕ ਤੁਹਾਡਾ ਕੁਝ ਨਹੀਂ ਆਇਆ। ਜੇ ਤੁਸੀਂ ਬੋਲਦੇ ਹੁੰਦੇ ਨਾ, ਸੋਚ ਸਮਝ ਕੇ ਬੋਲਿਆ ਕਰੋ। ਜੇ ਨਹੀਂ ਦੇਣੀ ਚੀਜ਼, ਲੋਕਾਂ ਨੂੰ ਨਾ ਕਿਹਾ ਕਰੋ ਜਿਵੇਂ ਅੱਜ ਉਹਨਾਂ ਨੇ ਸਟੇਟਮੈਂਟ।
ਬਾਦਲ ਸਾਹਿਬ, ਤਰਨਤਾਰਨ ਜਿਮਨੀ ਚੋਣ 'ਚ ਪੁਲਿਸ
ਅੱਜ ਅਸੀਂ ਤਕਰੀਬਨ ਚਾਰ ਹਜ਼ਾਰ ਕੁਇੰਟਲ ਬੀਜ, ਕਣਕ ਦਾ ਬੀਜ ਅਸੀਂ ਅੱਜ ਵੰਡ ਵੰਡ ਰਹੇ ਹਾਂ। ਪਿੰਡ ਪਿੰਡ ਜਾ ਕੇ ਰਮਰਾ ਸਾਹਿਬ ਵੰਡਣਗੇ। ਤਕਰੀਬਨ ਇੱਕ ਕਰੋੜ ਸੱਠ ਲੱਖ ਦਾ ਬੀਜ ਹੈ। ਮੈਂ ਧੰਨਵਾਦ ਕਰਦਾ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ, ਜਿਨ੍ਹਾਂ ਨੇ ਸਾਰੇ ਚ ਯੋਗਦਾਨ ਪਾਇਆ।
ਤੁਸੀਂ ਗਰੀਬ ਪਰਿਵਾਰਾਂ ਦੀ ਸਹਾਇਤਾ ਦਾ ਵੀ ਐਲਾਨ ਕੀਤਾ।
ਉਹ ਅਸੀਂ ਅਗਲੇ ਮਹੀਨੇ ਤੋਂ, ਜਿਵੇਂ ਅਸੀਂ ਕਿਹਾ ਸੀ ਕਿ ਪੰਜਾਹ ਹਜ਼ਾਰ ਪਰਿਵਾਰ ਜਿਹੜੇ ਗਰੀਬ ਆ, ਜਿਨ੍ਹਾਂ ਹੜ੍ਹਾਂ ਕਰਕੇ ਜਿਨ੍ਹਾਂ ਦੀ ਦਿਹਾੜੀਆਂ ਨਹੀਂ ਲੱਗੀਆਂ ਤੇ ਜਾਂ ਕੋਈ ਕੋਈ ਹੋਰ ਕੰਮ ਨਹੀਂ ਕਰ ਸਕੇ, ਉਹਨਾਂ ਨੂੰ ਅਸੀਂ ਕਣਕ ਦੇਵਾਂਗੇ। ਸੋ ਉਹ ਨਵੰਬਰ ਪੰਦਰਾਂ ਤੋਂ ਬਾਅਦ ਸ਼ੁਰੂ ਕਰਾਂਗੇ। ਹੁਣ ਅਸੀਂ ਅਗਲੇ ਪੰਦਰਾਂ ਦਿਨ, ਜਿਵੇਂ ਕਿਹਾ ਸੀ, ਇੱਕ ਲੱਖ ਏਕੜ ਅਸੀਂ ਬੀ ਵੰਡਾਂਗੇ। ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ, ਤੁਸੀਂ ਕਿਹਾ ਸੀ ਮੈਂ ਪੰਜ ਲੱਖ ਏਕੜ ਸਾਰਿਆਂ ਨੂੰ ਬੀਜ ਦਊਂਗਾ, ਹਲੇ ਤੱਕ ਤੁਹਾਡਾ ਕੁਝ ਨਹੀਂ ਆਇਆ। ਜੇ ਤੁਸੀਂ ਬੋਲਦੇ ਹੁੰਦੇ ਨਾ, ਸੋਚ ਸਮਝ ਕੇ ਬੋਲਿਆ ਕਰੋ। ਜੇ ਨਹੀਂ ਦੇਣੀ ਚੀਜ਼, ਲੋਕਾਂ ਨੂੰ ਨਾ ਕਿਹਾ ਕਰੋ ਜਿਵੇਂ ਅੱਜ ਉਹਨਾਂ ਨੇ ਸਟੇਟਮੈਂਟ।
ਬਾਦਲ ਸਾਹਿਬ, ਤਰਨਤਾਰਨ ਜਿਮਨੀ ਚੋਣ 'ਚ ਪੁਲਿਸ ਤੇ ਧੱਕੇਸ਼ਾਹੀ ਦੇ ਦੋਸ਼ ਲੱਗ ਰਹੇ ਜੀ।
ਦੇਖੋ, ਮੈਂ ਹੈਰਾਨ ਹੈ, ਮੈਂ ਐਸਐਸਪੀ ਮੈਡਮ ਤੇ ਹੈਰਾਨ ਹੈ ਕਿ ਤੁਸੀਂ ਇੰਨਾ ਧੱਕਾ ਕਰ ਸਕਦੇ ਹੋ, ਕਾਨੂੰਨ ਦੀਆਂ ਧੱਜੀਆਂ ਉਡਾ ਸਕਦੇ ਆ। ਇਹ ਐਸਐਸਪੀ ਨੂੰ, ਮੈਡਮ ਨੂੰ ਸਪੈਸ਼ਲੀ ਲਿਆਂਦਾ ਗਿਆ। ਤੁਸੀਂ ਦੇਖ ਲਓ, ਇਲੈਕਸ਼ਨ ਤੋਂ ਅਨਾਉਂਸ ਹੋਣ ਤੋਂ ਪੰਦਰਾਂ ਦਿਨ ਪਹਿਲੇ ਇਹਨਾਂ ਨੂੰ ਸਪੈਸ਼ਲੀ ਲਿਆਂਦਾ। ਇਹਨਾਂ ਨੇ ਕਮਿਟਮੈਂਟ ਕੀਤੀ ਕਿ ਮੈਂ ਜਿਤਾ ਕੇ ਦਊਂਗੀ ਆ ਇਲੈਕਸ਼ਨ, ਤੇ ਉਹਨਾਂ ਨੇ ਕਿਹਾ ਕਿ ਜਿੰਨੇ ਅਕਾਲੀ ਵਰਕਰ ਆ, ਮੈਂ ਤੁਹਾਨੂੰ ਅੱਜ ਤੁਹਾਨੂੰ ਮੀਡੀਆ ਦੇ ਸਾਹਮਣੇ ਕਹਿ ਰਿਹਾ, ਅੱਜ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਕਿਹਾ ਕਿ ਇਹਨਾਂ ਨੇ ਸਾਡੇ ਸਰਪੰਚਾਂ ਦੇ ਪਰਚੇ ਦੇਣੇ ਸ਼ੁਰੂ ਕਰਤੇ, ਸਾਡੇ ਲੀਡਰਾਂ ਦੇ, ਸਾਡੇ ਬੰਦਿਆਂ ਨੂੰ ਚੱਕਣਾ ਸ਼ੁਰੂ ਕਰ ਦਿੱਤਾ। ਏਡੀਸੀ ਜਿਹੜਾ ਇੱਥੇ ਹੈ, ਉਹਨੇ ਪੰਚਾਇਤਾਂ ਦੇ ਸਾਡੇ ਜਿਹੜੇ ਸਰਪੰਚ, ਪੰਜਾਹ ਪੰਜਾਹ ਪਰਸੈਂਟ ਸਰਪੰਚ ਤਾਂ ਅਕਾਲੀ ਦਲ ਦੇ ਆ, ਉਹਨਾਂ ਨੂੰ ਬੁਲਾਉਣਾ ਸ਼ੁਰੂ ਕਰ ਦਿੱਤਾ। ਆ ਆ ਲੜਾਈ ਹੁਣ ਅਫਸਰ ਅਫਸਰ ਲੜ ਰਹੇ ਆ, ਕਿਉਂਕਿ ਪੈਰਾਂ ਥੱਲੇ ਜ਼ਮੀਨ ਚਲੀ ਗਈ, ਹਾਰ ਮੰਨੀ ਬੈਠੇ ਆ। ਅਕਾਲੀ ਦਲ ਤੋਂ ਡਰ ਹੈ ਕਿ ਉਹਨੂੰ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਜਿੱਤ ਲੋਕਾਂ ਨੇ ਜਿੱਤ ਬਣਾਉਣੀ ਹੈ, ਕਿਉਂਕਿ ਅਕਾਲੀ ਦਲ ਨੂੰ ਚਾਹੁੰਦੇ ਆ ਲੋਕ, ਖੇਤਰੀ ਪਾਰਟੀ ਨੂੰ। ਤੇ ਮੈਂ ਫਿਰ ਤੋਂ ਬੇਨਤੀ ਕਰਦਾ ਅਫਸਰ ਮੈਡਮ ਨੂੰ, ਮੈਡਮ ਕਾਨੂੰਨ ਨਾ ਤੋੜੋ। ਕਾਨੂੰਨ ਤੋੜੋਗੇ ਤੇ ਫਿਰ ਉਹੀ ਕਾਨੂੰਨ ਜੋ ਆਮ ਇਨਸਾਨ ਤੋੜਦਾ ਹੈ, ਜੋ ਸਜ਼ਾ ਉਹਦੇ ਵਾਸਤੇ ਹੈ, ਉਹਦਾ ਕਾਨੂੰਨ ਭਾਵੇਂ ਅਫਸਰ ਤੋੜੇ, ਉਹ ਸਜ਼ਾ ਉਹਦੇ।
ਬਾਦਲ ਸਾਹਿਬ, ਸੀਐਮ ਦੀ ਜਿਹੜੀ ਵੀਡੀਓ ਵਾਇਰਲ ਹੋਈ ਹੈ, ਬਾਦਲ ਸਾਹਿਬ, ਜਿਹੜੀ ਸੀਐਮ ਦੀ ਵੀਡੀਓ ਵਾਇਰਲ ਹੋਈ ਉਹਦੇ ਬਾਰੇ ਕੀ ਕਹੋਗੇ?
ਸੀਐਮ ਸਾਹਿਬ ਅਜਨਾਲੇ ਆਏ ਸੀ, ਚੈੱਕ ਵੰਡ ਕੇ ਜਾ ਰਹੀ ਆ।
ਯਾਰ ਦੇਖੋ, ਬੜੀ ਸ਼ਰਮ ਦੀ ਗੱਲ ਹੈ ਐ ਜਾਂ ਸਾਨੂੰ ਸ਼ਰਮ ਆਉਂਦੇ ਆ ਕਹਿੰਦੇ ਕਿ ਸੀਐਮ ਹੈ, ਆਈ ਸੀਐਮ ਹੈ, ਜਿਹਨੂੰ ਜਦੋਂ ਫਰੈਂਕਫਰਟ ਗਿਆ ਸੀ ਇੰਨੀ ਸ਼ਰਾਬ ਪੀ ਲਈ ਸੀ ਤੇ ਜਹਾਜ਼ ਤੋਂ, ਲਫਤਾਂਜ਼ਾ ਜਹਾਜ਼ ਤੋਂ ਕੱਢ ਕੇ ਉਹਨਾਂ ਨੂੰ ਉਤਾਰਿਆ। ਹੁਣ ਇਹ ਜੀ ਵੀਡੀਓ ਆ ਗਈ ਉਹਨਾਂ ਦੀ, ਤੇ ਇਹਦੇ ਤੇ ਮੈਨੂੰ ਸਾਂ ਲੋਕਾਂ ਨੇ ਮਨ ਬਣਾ ਲਿਆ ਕਿ ਇਹ ਤੋਂ ਘਟੀਆ ਬੰਦਾ ਕੋਈ ਨਹੀਂ। ਦੁੱਖ ਇਸ ਗੱਲ ਦਾ ਕਿ ਡੈਮੋਕ੍ਰੇਸੀ ਵਿੱਚ ਬਾਨਵੇਂ ਆਪਾਂ ਦੇ ਦੇ ਐਮਐਲਏ ਤੇ ਪੰਜ ਸਾਲ ਤੇ ਟਪਾਉਣੇ ਪੈਣੇ ਆ, ਪਰ ਇਸ ਇਨਸਾਨ ਨੇ ਜੋ ਪੰਜਾਬ ਦੀ ਕੌਮ ਦੀ, ਪੰਜਾਬੀਆਂ ਦੀ ਨੱਕ ਕਟਾਈ ਹੈ, ਇਹਦੇ ਕਰਤੂਤਾਂ ਕਰਕੇ ਸ਼ਰਮ ਆਉਂਦੀ ਹੈ। ਕਹਿੰਦੇ ਜੋ ਜਾਣਦਾ ਕਿ ਸਾਡਾ ਮੁੱਖ ਮੰਤਰੀ ਭਗਵੰਤ ਮਾਨ ਹੈ, ਉਹ ਕਹਿੰਦੇ ਉਹ ਵੀ ਭਗਵੰਤ ਮਾਨ ਜਿਹੜਾ ਸ਼ਰਾਬੀ ਹੈ, ਉਹੀ ਭਗਵੰਤ ਮਾਨ ਜਿਹਦੀ ਵੀਡੀਓ ਆਉਂਦੀ ਹੈ, ਫਿਰ ਕੀ ਕਹੀਏ, ਉਹਦਾ ਸਿਰ ਝੁਕ ਜਾਂਦਾ।